ਕਾਰੋਬਾਰ ਚਲਾਉਣ ਵੱਲ ਸੋਚਣਾ। ਬਾਕੀ ਤੁਹਾਡਾ ਦਿਨ ਰਾਤ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕੰਮ ਕਰਦਿਆਂ ਕਈ ਵਾਰੀ ਕੋਈ ਗਲਤੀ ਵੀ ਹੋ ਜਾਂਦੀ ਹੈ, ਸੋ ਆਪਦਾ ਸਮਝ ਕੇ ਮਾਫ ਵੀ ਕਰ ਦਿਆ ਕਰੋ ਤੇ ਕੰਨ ਜਾ ਕੇ ਦੱਸ ਵੀ ਦਿਆ ਕਰੋ ਵੀ ਭਾਈ ਤੂੰ ਇੱਥੇ ਗਲਤ ਕਰ ਗਿਆ। ਮੈਂ ਕਿਹੜਾ ਰੱਬ ਹੈ, ਬੰਦਾ ਹੀ ਹੈ। ਤੇ ਬਸ ਐਂ ਹੀ ਹੁੰਦਾ, ਆਪਦਿਆਂ ਨੂੰ ਬਚਾ ਕੇ ਰੱਖੀਦਾ, ਆਪਦਿਆਂ ਦੇ ਉੱਤੇ ਸਿਰ ਤੇ ਹੱਥ ਰੱਖ ਰੱਖੀਦਾ। ਸੋ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ, ਤਕੜੇ ਹੋ ਕੇ ਆਪਾਂ ਮੁੜ ਤੋਂ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ। ਔਰ ਉਸ ਦਿਨ ਮੈਂ ਆਪਦੇ ਆਪ ਨੂੰ ਸਮਝੂੰਗਾ ਪੈਰਾਂ ਸਿਰ ਖੜਾ, ਜਿੱਦੇ ਤੁਸੀਂ ਸਾਰੇ ਜਾਣੇ ਆਪਦਾ ਕਮਾ ਕੇ ਖਾਣ ਲੱਗ ਪਏ, ਆਪਦਾ ਕਰਕੇ ਕਰਨ ਲੱਗ ਪਏ, ਉੱਥੇ ਮੈਂ ਸਮਝੂਗਾ ਵੀ ਮੈਂ ਕਾਮਯਾਬ ਹੋਇਆ। ਸੋ ਅੱਜ ਇੱਕ ਸੌ ਵੀਹ ਜਿਹੜੇ ਆ ਮੋਟਰ ਵਾਲੇ ਬੈਟਰੀ ਬੈਟਰੀ ਵਾਲੇ ਸਾਈਕਲ ਦਿੱਤੇ ਜਾ ਰਹੇ ਆ, ਸਤੱਤਰ ਟਰਾਈ ਸਾਈਕਲ ਦਿੱਤੇ ਜਾ ਰਹੇ ਆ, ਵੀਲ ਚੇਅਰਾਂ ਸਤਾਈ, ਹੀਅਰਿੰਗ ਏਡਸ ਅੱਠ, ਬਰੇਲ ਕਿੱਟ ਜਿਹੜੀਆਂ ਪੰਜ, ਸੁਗੰਮਿਆ ਕੇਨ, ਬਰੇਲ ਕੇਨ ਇੱਕ, ਚਾਰ, ਕ੍ਰਚਸ ਜਿਹੜੀਆਂ ਫੌੜੀਆਂ ਇੱਕ ਸੌ ਅੱਸੀ, ਵਾਕਿੰਗ ਸਟਿਕਸ ਇੱਕੀ, ਰੋਲੇਟਰ ਇਹ ਅੱਠ ਹੈ, ਸੀਪੀ ਚੇਅਰ ਇੱਕ ਹੈ, ਆਰਟੀਫੀਸ਼ੀਅਲ ਲਿੰਬਸ ਤਰਤਾਲੀ ਹੈ। ਸੋ ਟੋਟਲ ਦੋ ਸੌ ਤਰਵੰਜਾ ਬੰਦਿਆਂ ਦਾ ਅਸੀਂ ਅੱਜ ਸੇਵਾ ਕਰ ਰਹੇ ਹਾਂ। ਇਹ ਮੈਂ ਤਾਂ ਕਹਿੰਦਾ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਂ ਮੈਂ ਕਾਸੇ ਜੋਗਾ ਨਹੀਂ, ਇਹ ਸਾਰਾ ਗੁਰੂ ਦੀ ਕਿਰਪਾ ਨਾਲ ਹੋ ਰਿਹਾ। ਗੁਰੂ ਤੁਹਾਡੇ ਵਾਸਤੇ ਸਾਰਾ ਕੁਝ ਕਰਾ ਰਿਹਾ। ਸੋ ਚਾਰ ਸੌ ਚੁਰਾਨਵੇਂ ਜਿਹੜੀਆਂ ਇਹ ਚੀਜ਼ਾਂ ਅਸੀਂ ਦੇ ਰਹੇ ਹਾਂ ਔਰ ਇਹਦੇ ਵਾਸਤੇ ਤਿਹੱਤਰ ਪੁਆਇੰਟ ਸਾਢੇ ਤਿਹੱਤਰ ਲੱਖ ਰੁਪਈਆ, ਸਾਢੇ ਤਿਹੱਤਰ ਲੱਖ ਰੁਪਈਆ ਅੱਜ ਤੁਹਾਡਾ ਤੁਹਾਡੇ ਤੇ ਲੱਗਿਆ। ਉਹ ਮੈਂ ਨਹੀਂ ਦਿੱਤਾ, ਇਹ ਤੁਹਾਡਾ ਹੀ ਸੀਗਾ, ਤੁਹਾਡਾ ਤੁਹਾਡੇ ਤੇ ਲੱਗਿਆ। ਸੋ ਇਹਦੇ ਵਿੱਚ ਸਾਰੀ ਜਿੰਨੀ ਟੀਮ ਹੈ, ਮੋਂਗਾ ਸਾਹਿਬ ਹੋ ਗਿਆ, ਤੁਹਾਡਾ ਕੀ ਨਾਂ? ਨਵੀਂ ਨਵੀਨ ਗੜਵਾਲ ਜੀ ਸਾਡੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਅਫਸਰ, ਤੇ ਇਹਨਾਂ ਦੀ ਸਾਰੀ ਟੀਮ, ਪ੍ਰਸ਼ਾਸਨ ਦੀ ਟੀਮ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਬਾਈ ਜੀ, ਗੁਰਦੁਆਰੇ ਭਾਵੇਂ ਘੱਟ ਜਾ ਲਓ, ਕਿਉਂਕਿ ਗੁਰਦੁਆਰੇ 'ਚ ਵੀ ਜਿਹੜਾ ਨਾ ਹੁਕਮ ਇਹੀ ਦਿੱਤਾ ਜਾਂਦਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਗੁਰਦੁਆਰੇ ਭਾਵੇਂ ਇੱਕ ਦਿਨ ਘੱਟ ਜਾਓ ਲੋ, ਆ ਸੇਵਾ 'ਚ ਕਮੀ ਨਾ ਰਹਿਣ ਦਿਆ ਜੋ ਕਿਤੇ, ਸੇਵਾ ਪੂਰੀ ਕਰਨੀ ਆ। ਸੋ ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਮੁੱਖ ਮੰਤਰੀ ਸਾਹਿਬ, ਸਾਰੀ ਟੀਮ, ਸਾਰਿਆਂ ਨੂੰ ਬਹੁਤ ਵਧਾਈ ਆ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਵੀ ਆ ਗਏ ਆ, ਸਾਡੇ ਧਰਮਜੀਤ ਜੀ ਵੀ ਆ ਗਏ ਆ। ਸੋ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ।